ਜੇਕਰ ਤੁਸੀਂ ਪੰਜਾਬ ਛੱਡ ਕੇ ਕਿਸੇ ਏਜੰਟ ਦੇ ਰਾਹੀਂ ਵਿਦੇਸ਼ ਭੱਜਣ ਦੀ ਤਿਆਰੀ ਵਿੱਚ ਹੋ ਤਾਂ ਜਰਾ ਠਹਿਰ ਜਾਓ ਪਹਿਲਾਂ ਇਸ ਨੀਸ਼ਾ ਨਾਮ ਦੀ ਕੁੜੀ ਦਾ ਹਾਲ ਦੇਖ ਲਓ ਨੀਸ਼ਾ ਧੋਖੇਬਾਜ਼ ਏਜੰਟ ਦਾ ਸ਼ਿਕਾਰ ਹੋਈ ਹੈ ਵਿਦੇਸ਼ ਲਿਜਾ ਕੇ ਕੰਮ ਉੱਤੇ ਲਗਾਉਣ ਦੇ ਬਹਾਨੇ ਏਜੰਟ ਨੀਸ਼ਾ ਨੂੰ ਮਲੇਸ਼ੀਆ ਵਿੱਚ ਲੈ ਗਿਆ ਜਿੱਥੇ ਲਿਜਾ ਕੇ ਕਿਸੇ ਪਰਿਵਾਰ ਨਾਲ ਨੀਸ਼ਾ ਦਾ ਸੌਦਾ ਕਰ ਦਿੱਤਾ ਜਿਸ ਤੋਂ ਬਾਅਦ ਨੀਸ਼ਾ ਨੂੰ ਇੱਕ ਘਰ ਦੇ ਵਿੱਚ ਕੈਦ ਕਰਕੇ ਰੱਖਿਆ ਗਿਆ ਇੰਨਾ ਹੀ ਨਹੀਂ ਅੱਗੇ ਸੁਣੋ ਨੀਸ਼ਾ ਦੇ ਜ਼ੁਬਾਨੀ ਕਿਵੇਂ ਉਸ ਦੇ ਨਾਲ ਗਲਤ ਕੰਮ ਕੀਤਾ ਜਾ ਰਿਹਾ ਮੈਮ ਸਾਹਿਬਾ ਪਲੀਜ਼ ਮੈ ਹੈਲਪ ਮੀ ਇਹ ਮੈਂ ਇੰਡੀਆ ਜਾਣਾ ਚਾਹੁੰਦੀ ਹਾਂ ਮੈਨੂੰ ਨਹੀਂ ਜਾਣਾ ਚਾਹੁੰਦੇ ਹੈਗੇ ਮੈਂ ਮਲੇਸ਼ੀਆ ਆ ਪਲੀਜ਼ ਮੇਰੀ ਹੈਲਪ ਕਰੋ ਮੈਨੂੰ ਡਰੈਸ ਨਹੀਂ ਪਤਾ ਇਹ ਮੈਨੂੰ ਬਾਹਰ ਨਹੀਂ ਜਾਣ ਦਿੰਦੇ ਹੈਗੇ ਤੇ ਇਹਨਾਂ ਨੇ ਮੇਰੀ țeḍi ਤੇ ਵੀ ਲੱਤਾਂ ਮਾਰਿਆ ਮੇਰੇ ਸੇਰ ਵੀ ਪਾੜਿਆ ਹੈਗਾ ਤੇ ਮੇਰੇ ਨੱਕ ਤੇ ਵੀ ਨਿਸ਼ਾਨ ਇੱਥੇ ਵੀ ਆ ਚੈੱਕ ਕਰ ਲੇ ਪਲੀਜ਼ ਮੇਰੀ ਹੈਲਪ ਕਰੋ ਮੈਨੂੰ ਡਰੈਸ ਨਹੀਂ ਪਤਾ ਹੈਗਾ ਪਲੀਜ਼ ਮੈਂ ਮੈਂ ਤੁਹਾਨੂੰ ਕਮਪਲੇਨ ਸੈਂਡ ਕਰ ਸਕਦੀ ਹਾਂ ਪਲੀਜ਼ ਮੈ ਹੈਲਪ ਮੀ ਇਹਨੂੰ ਰੋਟੀ ਵੀ ਕਹਿੰਦੇ ਕਿ ਜਦੋਂ ਨਿਆਣਿਆਂ ਨੇ ਖਾਣੀ ਮਤੋਂ ਬੜਾ ਖਾਣੀ ਉਹ ਤਾਂ ਨਿਆਣਿਆਂ ਉੱਤੇ ਕਿੰਨੇ ਕਿੰਨੇ ਟਾਈਮ ਖੇਡਦੇ ਰਹਿੰਦੇ ਆ ਤੇ ਮੈਂ ਮੈਨੂੰ ਮੈਂ ਆਪਣੇ ਘਰੇ ਵੀ ਕੰਪਲੇਨਟ ਕਰਦੀ ਆ ਤੇ ਫੇਰ ਵੀ ਇਹ ਮੈਨੂੰ ਕਹਿੰਦੇ ਆ ਕਿ ਤੂੰ ਘਰੇ ਦੱਸਦੀ ਆ ਆਪਣੇ ਸਾਡੇ ਕੋਲ ਬੈਠ ਕੇ ਗੱਲ ਕਰ ਤੂੰ ਸਾਡਾ ਫੋਨ ਯੂਜ਼ ਕਰੇ ਪਲੀਜ਼ ਮੈ ਮੈਨੂੰ ਬਹੁਤ ਤੋਚਕ ਕਰਦੀ ਆ ਪਲੀਜ਼ ਮੀ ਹੈਲਪ ਕਰੋ ਪਲੀਜ਼ ਤਿੰਨ ਦਿਨ ਹੋ ਗਏ ਬੁਖਾਰ ਜਿਹੜਾ ਹੈ ਇਹਨਾਂ ਨੇ ਮੈਨੂੰ ਕੋਈ ਦਵਾਈ ਨਹੀਂ ਦਿੱਤੀ ਕੁਝ ਨਹੀਂ ਕੀਤਾ ਹੈਗਾ ਜੇ ਮੈਂ ਆਪਣੇ ਘਰਦਿਆਂ ਨੂੰ ਦੱਸਿਆ ਏਜੰਟ ਨੂੰ ਦੱਸਿਆ ਉਹ ਕਹਿੰਦੇ ਕਿ ਅਸੀਂ ਤੁਹਾਡੀ ਪੇਮੈਂਟ ਵਾਪਸ ਕਰਨ ਨੂੰ ਤਿਆਰ ਸਾਡੀ ਕੁੜੀ ਸਾਨੂੰ ਦੇ ਦੋ ਇਸ ਪੇਮੈਂਟ ਦਾ ਇਹ ਕਹਿੰਦੇ ਸੀ ਨਹੀਂ ਸ਼ਬ ਨਹਿਕ ਹੈ ਜੋ ਸੱਤ ਪਹਿ ਵਥੇ ਰਹੀ ਤੁਸੀਂ ਜੋ ਕਰਨ ਕਰ ਲੋ ਇਹ ਕੋਰਡੀਨੇਸ਼ਨ ਨਹੀਂ ਪਲੀਜ਼ ਮੈਂ ਮੈਂ ਹਾਟ ਨਹੀਂ ਮੈਂ ਨਹੀਂ ਕੀ ਠੀਕ ਮੈਨੂੰ ਬੁਖਾਰ ਵੀ ਹੈ ਕਿ ਲੋਕਾਂ ਦੇ ਰੂਮ ਮੈਂ ਰੂਮ ਚ ਰਹਿੰਦੀ ਸਾਂ ਨਿਆਣੀ ਸ਼ਰਤ ਕਰਦੇ ਉਹਦੀ ਸਜ਼ਾ ਮੈਨੂੰ ਮਿਲਦੀ ਮੈਮ ਮੈਨੂੰ ਬਹੁਤ ਟੌਰਚਰ ਕਰਦੇ ਨਿੱਕੀ ਨਿੱਕੀ ਗੱਲ ਤੇ ਡਾਂਟਦੀ ਆ ਮਾਰਦੀ ਆ ਪਲੀਜ਼ ਮੈਮ ਹੈਲਪ ਮੀ ਨੀਸ਼ਾ ਜਲੰਧਰ ਦੇ ਪਿੰਡ ਘੋੜਵਾਹੀ ਦੀ ਰਹਿਣ ਵਾਲੀ ਹੈ ਜਿਸ ਨੇ ਵੀਡੀਓ ਰਾਹੀਂ ਆਪਣੀ ਹੱਡਬੀਤੀ ਦੱਸੀ ਹੈ ਅਤੇ ਭਾਰਤ ਸਰਕਾਰ ਅੱਗੇ ਗੁਹਾਰ ਲਗਾਈ ਹੈ ਕਿ ਉਸ ਨੂੰ ਉੱਥੋਂ ਬਾਹਰ ਕੱਢਿਆ ਜਾਵੇ ਸੋ ਦੋਸਤੋ ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਸਕੇ ਸੰਬੰਧੀਆਂ ਨੂੰ ਤਾਂ ਕਿ ਨੀਸ਼ਾ ਦੀ ਮਦਦ ਹੋ ਸਕੇ ਤੇ ਉਹ ਆਪਣੇ ਘਰ ਵਾਪਸ ਪਰਤ ਸਕੇ